ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ P T A news ਤੇ ਮੈਂ ਹਾਂ ਤੁਹਾਡੇ ਨਾਲ ਅਮਨਪ੍ਰੀਤ ਕੌਰ। ਤਾਜ਼ਾ ਮਾਮਲਾ ਹੈ ਫ਼ਿਰੋਜ਼ਪੁਰ ਸ਼ਹਿਰ ਦੀ ਦਾਣਾ ਮੰਡੀ ਤੋਂ, ਜਿੱਥੇ ਕਿ ਅਚਾਨਕ ਝੁੱਗੀਆਂ ਨੂੰ ਅੱਗ ਲੱਗ ਗਈ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਫਾਇਰ ਬ੍ਰਿਗੇਡ ਦੇ ਕਰਮਚਾਰੀ ਅਤੇ ਜ਼ਖਮੀਆਂ ਨੇ ਦੱਸਿਆ ਕਿ ਇਹ ਅੱਗ ਅਚਾਨਕ ਫੈਲ ਗਈ ਅਤੇ ਸਮਾਨ ਵੀ ਸੜ ਕੇ ਸੁਆਹ ਹੋ ਗਿਆ।
ਇਹਨਾਂ ਦਾ ਭਾਈ ਬਹੁਤ ਬੜਾ ਨੁਕਸਾਨ ਹੋਇਆ ਵਿਚਾਰੇ ਦਾ। ਇਹ ਅੰਦਰ ਸੁੱਤਾ ਪਿਆ ਸੀ, ਪੈਗ ਲੱਗਾ ਸੀ, ਚਲੋ ਜਿਵੇਂ ਵੀ ਇਹਨੂੰ ਰੈਸਟ ਮਿਲੀ, ਇਹ ਸੌਂ ਗਿਆ, ਬਟ ਇਹਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ ਕੀ ਹੋਇਆ ਕੀ ਨਹੀਂ। ਇਹ ਵੀ ਛਾਬਲ ਗਿਆ, ਨਾ ਤਾਂ ਉਧਰੋਂ ਨਿਕਲ ਸਕਿਆ ਨਾ ਇੱਧਰ ਦੀ ਨਿਕਲ ਸਕਿਆ। ਬਟ ਇਹਨਾਂ ਦਾ ਜੋ ਜਾਨੀ ਨੁਕਸਾਨ ਇਹਨਾਂ ਦਾ ਸਾਰਾ ਕੁਝ ਹੋ ਗਿਆ, ਬੰਦੇ ਬਚ ਗਏ, ਚਲੋ ਇੰਨਾ ਬਹੁਤ ਜਾਨ ਬਚ ਗਈ। ਨੁਕਸਾਨ ਇਹਨਾਂ ਦਾ ਸਾਰੇ ਏ ਟੂ ਜ਼ੈਡ ਸਮਾਨ ਹੋ ਗਿਆ, ਪੱਖਾ, ਸਿਲੰਡਰ, ਬਿਸਤਰਾ, ਮੰਜਾ, ਕੱਪੜਾ ਲੀੜਾ ਜੋ ਵੀ ਹੈ ਸਭ ਇਹਨਾਂ ਦਾ ਨਸ਼ਟ ਹੋ ਗਿਆ। ਇਹ ਗਰੀਬ ਬੰਦੇ ਨੇ, ਜੀਰਾ ਗੇਟ ਮੰਡੀ ਹੈ, ਦਾਣਾ ਮੰਡੀ ਪਰਲਾ ਇੱਕ ਇੱਕ ਨੰਬਰ ਗੇਟ ਹੈ।
ਕਿਹੜੀ ਜਗ੍ਹਾ?
ਇਹ ਬੰਦਿਆਂ ਦਾ ਤਾਂ ਬਹੁਤ ਮਾੜਾ ਹੋਇਆ ਜੀ, ਇਹਨਾਂ ਵਿਚਾਰਿਆਂ ਨਾਲ ਤਾਂ ਧੱਕਾ ਹੋਇਆ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਮਹਾਰਾਜ, ਜੋ ਇਹਨਾਂ ਦਾ ਬਣਦਾ ਸਰਦਾ ਇਹਨਾਂ ਨੂੰ ਦੇਣਾ ਚਾਹੀਦਾ ਸਰਕਾਰ ਨੂੰ।
तो चुप करके जो है ना सो गया था, बस वो आग लगने लग गया तो मैं वहाँ ताला भी नहीं खोल पाया गेट का। दूसरे तरफ से दूस, दूसरे झुग्गी से लगाया था, तीन चार झुग्गी था नजर में, तीन चार झुग्गी से मैं ताला भी नहीं खोल पाए।
नुकसान कितना हुआ? नुकसान नुकसान कितना हुआ आपका?
नुकसान सब चीज सामान सब सारे चला गया, सारे सब चीज जल गया, सारे जल गया, सब सामान था पूरा भरा हुआ, सारे सब चीज जल गया।
नुकसान पंखा, मंजा, छह सात मंजा था, वो सारा जल गया। जल गया सारे। सिलेंडर उलेंडर सब था इसमें सब।
मैं।
ਆਪਣੇ ਹੀ ਅੱਜ ਇੱਥੋਂ ਫਾਇਰ ਕਾਲ ਆਈ ਸੀਗੀ ਆਪਣੇ ਦਾਣਾ ਮੰਡੀ ਫਿਰੋਜ਼ਪੁਰ ਤੋਂ ਜੀ। ਇੱਥੇ ਆਪਣੇ ਕੁਛ ਕੁ ਝੁੱਗੀਆਂ ਦੇ ਵਿੱਚ ਅਚਾਨਕ ਅੱਗ ਲੱਗ ਗਈ ਬਈ ਵਿੱਚ ਇੱਕ ਵਿਅਕਤੀ ਵੀ ਸੁੱਤਾ ਹੋਇਆ ਸੀਗਾ, ਉਹਦਾ ਵੀ ਕੋਈ ਮਤਲਬ ਕਿ ਜ਼ਿਆਦਾ ਨੁਕਸਾਨ ਨਹੀਂ ਹੋਇਆ, ਮਤਲਬ ਕਿ ਮਾੜਾ ਮੋਟਾ ਸੇਕ ਪਿਆ ਜੀ ਉਹਨੂੰ। ਅਤੇ ਬਾਕੀ ਅੱਗ ਲੱਗਣ ਦਾ ਕਾਰਨ ਮੌਕੇ ਦਾ ਤਾਂ ਪਤਾ ਨਹੀਂ ਲੱਗਾ ਜੀ। ਵੈਸੇ ਦੱਸ ਰਹੇ ਆ ਬਈ ਸ਼ੋਰਟ ਸਰਕਟ ਹੋਣ ਕਾਰਨ ਵੀ ਅੱਗ ਲੱਗ ਲੱਗ ਲੱਗੀ ਆ ਅਤੇ ਬਾਕੀ ਫਾਇਰ ਬ੍ਰਿਗੇਡ ਨੇ ਮੌਕੇ 'ਤੇ ਆਣ ਕੇ ਅੱਗ 'ਤੇ ਕਾਬੂ ਪਾਇਆ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।